ਸੋ ਆਰਟਿਸਟ ਕਿਸ ਤਰ੍ਹਾਂ ਜੱਸੀ ਤੁਹਾਨੂੰ ਅਪਰੋਚ ਕਰਦੇ ਨੇ? ਹੁਣ ਤਾਂ ਖੈਰ ਚਲੋ ਇੰਡਸਟਰੀ ਦੇ ਵਿੱਚ ਬੜਾ ਬੇਸਿਕ ਹੈ, ਕਾਲ ਕਰਦੇ ਹੋਣਗੇ ਔਰ ਹਨਾ, ਸਟਾਰਟਿੰਗ ਤੋਂ ਕਿੱਦਾਂ ਅਪਰੋਚ ਕਰਨਾ ਸ਼ੁਰੂ ਕੀਤਾ ਤੁਹਾਨੂੰ ਵੀ ਜੱਸੀ ਤੋਂ ਮਿਊਜ਼ਿਕ ਕਰਵਾਈ?
ਮੈਨੂੰ ਨਾ ਚੇਤਾ, ਉਦੋਂ ਮੇਰਾ ਹਾਲੇ ਕੰਮ ਨਹੀਂ ਆਇਆ ਅੱਗੇ, ਅਤੇ ਮੈਂ ਬਟਾਲੇ, ਮੇਰਾ ਸ਼ਹਿਰ ਬਟਾਲਾ ਆ, ਅਤੇ ਮੈਨੂੰ ਪਤਾ ਲੱਗਾ Kulwinder Billa ਭਾਜੀ ਅੰਮ੍ਰਿਤਸਰ ਆਏ ਆ ਸ਼ੂਟ ਕਰਨ, ਅਤੇ ਮੈਂ ਕਿਸੇ ਨਾ ਕਿਸੇ ਤਰੀਕੇ ਉੱਥੇ ਪਹੁੰਚ ਗਿਆ ਸ਼ੂਟ 'ਤੇ। ਉਹਨਾਂ ਦੀ ਵੈਨ 'ਤੇ ਜਾ ਕੇ ਬੈਠਾ। ਉਹਨਾਂ ਨੇ ਵੀ ਚਲੋ ਮੈਨੂੰ ਪਹਿਲ ਇਹ ਨਹੀਂ ਕਿ ਬੰਦਾ, ਉਹਨਾਂ ਨੂੰ ਇਹ ਨਹੀਂ ਲੱਗਾ ਕਿ ਕੋਈ ਨਵਾਂ ਬੰਦਾ ਹੈ ਨਾ। ਉਹਨਾਂ ਨੇ ਮੈਨੂੰ ਬੁਲਾ ਲਿਆ, ਕਹਿੰਦੇ ਹਾਂਜੀ। ਮੈਂ ਕਿਹਾ ਵੀ ਮੈਂ ਇਨ ਫਿਊਚਰ ਕੰਮ ਕਰਨਾ ਚਾਹੁੰਦਾ, ਹਾਲੇ ਮੇਰਾ ਕੋਈ ਗਾਣਾ ਗੁਣਾ ਆਇਆ ਨਹੀਂ ਵੱਡੇ ਲੈਵਲ ਦਾ। ਚਲੋ ਉਹਨਾਂ ਨੇ ਕਿਹਾ ਹਾਂ ਕੋਈ ਨਹੀਂ ਆਪਾਂ ਕਰਾਂਗੇ। ਚਲੋ ਕਰਦੇ ਕਰਦੇ ਉਹ ਵੀ ਉਸ ਤੋਂ ਬਾਅਦ ਟਰਾਲੀ ਵਾਲਾ ਗਾਣਾ ਵੀ ਆ ਗਿਆ ਹੈ ਨਾ, ਅਤੇ ਗਾਣੇ ਚੱਲ ਗਏ। ਫਿਰ ਮੈਂ ਭਾਈ ਦਾ ਗਾਣਾ ਕੀਤਾ ਵੀ Kulwinder Billa ਦਾ, ਰੂੰ ਵਰਗੀ ਉਦੋਂ। ਅਤੇ ਹੁਣ ਮਤਲਬ ਇੱਦਾਂ ਸਿਸਟਮ ਹੈ ਕਿ ਹੁਣ ਨਵੀਂ EP ਆਈ ਆ, ਪਿੰਡ ਟੂ ਪਲੇਲਿਸਟ, ਬੰਟੀ ਬੈਂਸ ਭਾਈ ਨੇ ਲਿਖੀ ਆ, ਮੇਰਾ ਮਿਊਜ਼ਿਕ ਆ। ਅਤੇ ਮੈਨੂੰ ਉਹ ਚੀਜ਼ਾਂ ਯਾਦ ਆਉਂਦੀਆਂ ਨੇ ਕਿ ਪਹਿਲਾਂ ਮੈਂ ਆਪ ਅਪਰੋਚ ਕਰਕੇ ਗਿਆ ਸੀਗਾ, ਅਤੇ ਹੁਣ ਉਹ ਚੀਜ਼ਾਂ ਦਾ ਪਤਾ ਹੀ ਨਹੀਂ ਲੱਗਦਾ ਕਿ ਹਾਂ ਮੈਂ ਭਾਈ ਨਾ, ਹਾਂ ਮੈਂ ਸ਼ੇਅਰ ਕੀਤੀ ਜਦੋਂ ਸਟੂਡੀਓ ਆਪਾਂ ਕੰਮ, ਕਿਉਂਕਿ ਆਪਾਂ ਜਿਹੜੀ EP ਬਣਾਈ ਆ, ਆਪਾਂ 1.5 ਮਹੀਨਾ ਲਾ ਕੇ ਬਣਾਈ ਆ।
ਪਤਾ ਹੈ ਕਿੱਸਾ Kulwinder Billa ਨੂੰ ਦੱਸਿਆ ਉਹਨਾਂ ਨਾਲ ਕੀਤੀ ਡਿਸਕਸ?
ਇਹਦੇ ਮਿਊਜ਼ਿਕ ਪ੍ਰੋਡਕਸ਼ਨ 'ਚ ਹੀ 1-1.5 ਮਹੀਨਾ ਲੱਗ ਗਿਆ, ਅਤੇ ਬੜੀਆਂ ਆਪਾਂ ਗੱਲਾਂ ਇੱਕ ਦੂਜੇ ਨਾਲ ਸ਼ੇਅਰ ਕੀਤੀਆਂ। ਉਹਨਾਂ ਨਾਲ ਉਹ ਵੀ ਮੈਂ ਕਿੱਸਾ ਸ਼ੇਅਰ ਕੀਤਾ, ਕਹਿੰਦੇ ਹਾਂ ਮੈਨੂੰ ਚੇਤਾ ਸਾਰਾ ਕੁਝ ਉਹਨਾਂ ਨੂੰ ਪਤਾ। ਅਤੇ ਮੈਂ ਉੱਦਾਂ ਬੜਾ ਸੋਚਦਾ ਹੁੰਦਾ ਕਿ ਯਾਰ ਕਿਸੇ ਵੇਲੇ ਆਪਾਂ ਨੂੰ ਜਦੋਂ ਆਪਣਾ ਨਹੀਂ ਨਾਮ ਹੁੰਦਾ ਤਾਂ ਆਪਾਂ ਨੂੰ ਕਿੰਨਾ ਸਟਰਗਲ ਕਰਨਾ ਪੈਂਦਾ ਹੈ ਨਾ।